ਪਿਛਲੇ 28 29 ਨਵੰਬਰ ਦੀ ਰਾਤ ਨੂੰ ਜੇਲਕਪੁਰ ਬੱਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ ਇਹ ਝਗੜਾ 40 ਰੇੜੀ ਤੇ ਹੋਇਆ ਸੀਗਾ ਜੀ ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ ਢਕੋਲੀ ਦੇ ਰਹਿਣ ਵਾਲਾ ਗੁਰਵਿੰਦਰ ਸਿੰਘ ਨਗਲੇ ਦਾ ਸੀਗਾ ਉਹਨਾਂ ਦਾ ਦੀਪਕ 40 ਰੇੜੀ ਤੇ ਪਰੌਂਠੇ ਖਾਣ ਲਈ ਆਇਆ ਸੀ ਰਾਤ ਨੂੰ 11 12 ਵਜੇ ਉੱਥੇ ਦੂਜੀ ਪਾਰਟੀ ਦਾ ਮਕੇਸ਼ ਤੇ ਇੱਕ ਹੋਰ ਮੁੰਡਾ ਉਹਨਾਂ ਨਾਲ ਆਇਆ ਸੀਗਾ ਤੇ ਇਹਨਾਂ ਦੀ ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਖੂਨ ਨਿਚੜਪ ਹੋਈ ਇਹਨਾਂ ਦੇ ਵਿੱਚ ਔਰ ਰਾਤ ਨੂੰ ਹੀ ਜਿਹੜਾ ਮੁਕੇਸ਼ ਵਗੈਰਿਆਂ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ ਉਹ ਵੈਪਨ ਲੈ ਕੇ ਆਇਆ ਜੋ ਗੰਡਾਸੀਆਂ ਤੇ ਤਲਵਾਰਾਂ ਔਰ ਇੱਕ ਕੋਲ ਪਿਸਟਲ ਵੀ ਸੀਗਾ ਦੇਸੀ ਕਟਾ ਔਰ ਇਹਨਾਂ ਨੇ ਆਂਦੇ ਹੀ ਫਾਇਰ ਕਰਨੇ ਸ਼ੁਰੂ ਕਰਤੇ ਇੱਕ ਫਾਇਰ ਗੁਰਵਿੰਦਰਦੀਪ ਸਿਰ ਤੇ ਬੈਕਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਟਕੋਲੀ ਹਸਪਤਲ ਗਿਆ ਸੀ ਫਿਰ ਬੱਤੀ ਔਰ ਪੀਜੀ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਉਹ ਘਰ ਹੈ ਪਰ ਉਹਦੇ ਸਿਰ ਦੇ ਵਿੱਚ ਅਲੇ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜਿਹਦੇ ਇਲਾਜ ਚੱਲ ਰਿਹਾ ਹੈ ਸਾਰੇ ਜਿਹੜਾ ਦੋਸ਼ੀ ਫੜਿਆ ਹੈ ਇਹਦਾ ਕੀ ਨਾਮ ਸੀਗਾ ਜਿਹੜਾ ਮੁੱਖ ਦੋਸ਼ੀ ਵਿਜੇ ਗੁਰਪ੍ਰਤ ਕੱਲ ਫੜਿਆ ਗਿਆ ਇਹਦੇ ਉਹ ਸਾਨੂੰ ਵੈਪਨ ਮਿਲਿਆ ਜੀ ਜਿਹੜਾ ਨੇ ਇਹ ਮੌਕੇ ਵਾਰਦਾਤ ਦੇ ਵਿੱਚ ਲਾਇਆ ਸੀਗਾ ਪਿਸਤਲ ਦੇ ਸੀ ਕਟਾ ਔਰ ਪੰਜ ਜ਼ਿੰਦਾ ਕਾਰਪਲ ਮਿਲਿਆ 8 ਮੈਂਮ ਦੇ ਜੀ ਸਰ ਪਹਿਲਾ ਮਾਮਲਾ ਦਰਜ ਹੈ ਇਹਦੇ ਬਾਰੇ ਹਲੇ ਸੀ ਵੈਰੀਫਾਈ ਕਰ ਰਹੇ ਹਾਂ ਪਿਛਲੇ 28 29 ਸਤੰਬਰ ਦੀ ਰਾਤ ਨੂੰ ਜੀਰਕਪੁਰ ਬੱਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ ਇਹ ਝਗੜਾ 40 ਰੇੜੀ ਤੇ ਹੋਇਆ ਸੀਗਾ ਜੀ ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ ਢਕੋਲੀ ਦੇ ਰਹਿਣ ਵਾਲਾ ਗੁਰਵਿੰਦਰ ਸਿੰਘ ਨਗਲੇ ਦਾ ਸੀਗਾ ਉਹਦਾ ਦੀਪਕ 40 ਰੇੜੀ ਤੇ ਪਰੌਂਠੇ ਖਾਣ ਲਈ ਆਇਆ ਸੀ ਰਾਤ ਨੂੰ 11-12 ਵਜੇ ਉੱਥੇ ਦੂਜੀ ਪਾਰਟੀ ਦਾ ਮੁਕੇਸ਼ ਤੇ ਇੱਕ ਹੋਰ ਮੁੰਡਾ ਉਹਦਾ ਨਾਲ ਆਇਆ ਸੀਗਾ ਤੇ ਇਹਨਾਂ ਦੀ ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਖੂਨ ਨਿਚੜਪ ਹੋਈ ਇਹਨਾਂ ਦੇ ਵਿੱਚ ਔਰ ਰਾਤ ਨੂੰ ਹੀ ਜਿਹੜਾ ਮੁਕੇਸ਼ ਵਗੈਰਾ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ ਉਹ ਵੈਪਨ ਲੈ ਕੇ ਆਇਆ ਜਿਵੇਂ ਗੰਡਾਸੀਆਂ ਤੇ ਤਲਵਾਰਾਂ ਔਰ ਇੱਕ ਪਿਸਟਲ ਵੀ ਸੀਗਾ ਦੇ ਸਿਕਟਾ اور ਇਹਨਾਂ ਨੇ ਆਂਦੇ ਹੀ ਫਾਇਰ ਕਰਨੇ ਸ਼ੁਰੂ ਕਰਤੇ ਇੱਕ ਫਾਇਰ ਗੁਰਵਿੰਦਰ ਦੀਪ ਸਿਰ ਦੇ ਬੈਕਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਟਕੌਲੀ ਹਸਪਤਲ ਗਿਆ ਸੀ ਫਿਰ ਬੱਤੀ ਔਰ ਪੀਜੀ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਉਹ ਘਰ ਹੈ ਪਰ ਉਹਦੇ ਸਿਰ ਦੇ ਵਿੱਚ ਵਾਲੀ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜਿਹਦੇ ਇਲਾਜ ਚੱਲ ਰਿਹਾ ਜੀ ਸਰ ਜਿਹੜਾ ਦੋਸ਼ੀ ਫੜਿਆ ਹੈ ਉਹਦਾ ਕੀ ਨਾਮ ਸੀਗਾ ਜਿਹੜਾ ਮੁੱਖ ਦੋਸ਼ੀ ਵਿਜੇ ਉਰਪ ਭਾਰਤ ਕੱਲ ਫੜਿਆ ਗਿਆ ਇਹਦੇ ਨੂੰ ਵੈਪਨ ਮਿਲਿਆ ਜੀ ਜਿਹੜੇ ਨੇ ਇਹ ਮੌਕੇ ਵਾਰਦਾਤ ਦੇ ਵਿੱਚ ਲਾਇਆ ਸੀਗਾ ਪਿਸਟਲ ਦੇ ਸੀ ਕਟਾ ਔਰ ਪੰਜ ਜ਼ਿੰਦਾ ਕਾਬਪਲ ਮਿਲਿਆ 8 ਮੈਂਮ ਦੇ ਸਰ ਕੋਈ ਪਹਿਲਾ ਮਾਮਲਾ ਦਰਜ ਹੈ ਇਹਦੇ ਬਾਰੇ ਹਲੇ ਸੀ ਵੈਰੀਫਾਈ ਕਰ ਰਹੇ ਹਾਂ